Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਇਸ ਟਾਈਮ ਅਸੀਂ ਖੜ੍ਹੇ ਹਾਂ ਪਿੰਡ ਖੇਮੂਆਣਾ ਵਿਖੇ ਅ, ਗੁਰਦੀਪ ਸਿੰਘ ਉਰਫ ਕਾਲਾ ਸਿੰਘ ਦੇ ਘਰੇ। ਪੁੱਤਰ ਮੇਜਰ ਸਿੰਘ ਜੋ ਇਸ ਟਾਈਮ ਦੇ ਉੱਤੇ ਇੱਕ ਸੱਤਰ ਪਚੱਤਰ ਪਰਸੈਂਟ ਲਗਭਗ ਹੈਂਡੀਕੈਪ ਨੇ, ਉਹਨਾਂ ਨੇ ਆਪਣਾ ਜੋ ਨਿੱਜੀ ਜਾਇਦਾਦ ਹੈ ਉਹਨਾਂ ਨੇ ਦਾਨ ਕੀਤੀ ਹੋਈ ਹੈ। ਗੱਲ ਕਰਾਂਗੇ ਉਹਨਾਂ ਨਾਲ ਕਿ ਉਹਨਾਂ ਨੂੰ ਕੋਈ ਇਹੋ ਜਿਹਾ ਮਜਬੂਰੀ ਪੈ ਗਈ ਕਿ ਉਹਨਾਂ ਨੂੰ ਦਾਨ ਕਰਨਾ ਪੈ ਗਿਆ। ਜੁੜੇ ਰਹੋ Punjabiyat Di Awaaz ਦੇ ਨਾਲ। ਸਭ ਤੋਂ ਪਹਿਲਾਂ ਅਸੀਂ ਇਹ ਕਹਿੰਦੇ ਹੁੰਦੇ ਹਾਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਹੈ ਜਿਹੜੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਮਿਲਾਉਂਦੇ ਹਾਂ ਤੁਹਾਨੂੰ ਕਾਲਾ ਸਿੰਘ ਨੂੰ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਹਾਂਜੀ ਕਾਲਾ ਸਿੰਘ ਜੀ, ਕੀ ਹਾਲ ਨੇ?
ਠੀਕ ਆ ਬਾਈ ਜੀ।
ਅੱਛਾ, ਤੁਹਾਡਾ ਪਿੰਡ ਖੇਮੂਆਣਾ?
ਹਾਂਜੀ, ਖੇਮੂਆਣਾ ਦਾ।
ਅੱਛਾ, ਹੁਣ ਇੱਕ ਵਾਇਰਲ ਵੀਡੀਓ ਹੋਈ ਸੀ ਜਿਹਦੇ ਵਿੱਚ ਮਤਲਬ ਕਿ ਇੱਕ ਅਸੀਂ ਗੱਲ ਸੁਣੀ ਸੀ ਵੀ ਜੋ ਜਿਹੜੀ ਤੁਹਾਡੀ ਤੁਸੀਂ ਹੈਂਡੀਕੈਪਟ ਹੋ, ਜਿਹੜੀ ਤੁਹਾਡੀ ਪ੍ਰਾਪਰਟੀ ਆ ਤੁਸੀਂ ਦਾਨ ਕੀਤੀ ਆ, ਠੀਕ ਹੈ?
ਹਾਂਜੀ।
ਪਹਿਲਾਂ ਤਾਂ ਸਾਨੂੰ ਇਹ ਦੱਸੋ, ਜਿਹੜਾ ਤੁਹਾਡਾ ਸਰੀਰ ਹੈ ਇਹ ਜਮਾਂਦਰੂ ਹੀ ਹੈਂਡੀਕੈਪਟ ਹੈ ਜਾਂ ਕੋਈ ਭਾਣਾ ਵਰਤਿਆ ਸੀ?
ਐਕਸੀਡੈਂਟ ਹੋ ਗਿਆ ਸੀ, ਡਰਾਈਵਰ ਸੀ ਮੈਂ ਜੀ ਟਰਾਲੇ ਦਾ।
ਅੱਛਾ, ਡਰਾਈਵਰ ਸੀ, ਐਕਸੀਡੈਂਟ ਹੋ ਗਿਆ। ਅੱਛਾ, ਇਹ ਕਿੰਨੇ ਪਰਸੈਂਟ ਹੈ ਤੁਹਾਡਾ ਸਰੀਰ ਹੈ ਜੀ?
ਪਝੱਤਰ ਜੀ।
ਸੱਤਰ?
ਪਝੱਤਰ, ਪਝੱਤਰ।
ਪਚੱਤਰ ਪਰਸੈਂਟ। ਅੱਛਾ, ਜੇ ਹੁਣ ਤੂੰ ਆਪਾਂ ਗੱਲ ਕਰੀਏ ਵੀ ਕਹਿੰਦੇ ਵੀ ਜਿਹੜਾ ਤੁਸੀਂ ਦਾਨ ਕੀਤਾ ਉਹਦੇ ਵਿੱਚ ਕੀ ਕੀ ਚੀਜ਼ਾਂ ਹੁੰਦੀਆਂ, ਕੀ ਕੀ ਦਾਨ ਕੀਤਾ?
ਮੇਰਾ ਜੀ ਆਹ ਮਕਾਨ ਆ, ਗੁਰੂ ਘਰ ਦੇ ਨਾਂ ਇੱਕ ਇੱਕ ਸਿੱਖ ਵਾਲੀ ਡੱਬੀ ਲਿਖਾਈ ਵੀ ਆ ਮੇਰੀ, ਸਟਾਮ ਤੇ ਲਿਖਤ ਹੋ ਕੇ ਦਿੱਤੀ ਵੀ ਆ, ਵੀ ਕੱਲ੍ਹ ਨੂੰ ਮੰਜੇ ਬੰਨਾ ਰੋਟੀ ਵੀ ਦਿੰਦੇ ਆ, ਪਾਣੀ ਵੀ ਦੇਣਗੇ ਮੈਨੂੰ।
ਅੱਛਾ
ਤੇ ਇੱਕ
ਅੱਛਾ, ਇਹ ਜਿਹੜੇ ਜਿਹੜਾ ਮਤਲਬ ਕਿ ਜਿਹੜਾ ਛੋਟਾ ਜਿਹਾ ਘਰ ਹੈ ਇਹ ਤੁਸੀਂ ਮਤਲਬ ਕਿ ਗੁਰਦੁਆਰਾ ਸਾਹਿਬ ਨੂੰ ਦਾਨ ਦਿੱਤਾ ਹੋਇਆ।
ਹਾਂ ਜੀ, ਨਾਲ ਲੱਗਦਾ ਜਮਾ ਗੁਰਦੁਆਰੇ ਦੇ।
ਇਸ ਤੋਂ ਇਲਾਵਾ ਕੋਈ ਹੋਰ?
ਇੱਕ ਮੇਰੇ ਕੋਲ ਜੀ ਹਾਥੀ ਆ ਪੌਣੇ ਚਾਰ ਲੱਖ ਰੁਪਈਏ ਦਾ, ਉਹ ਵੀ ਗੁਰੂ ਘਰ ਦੇ ਕਿਤੇ ਸੌਦਾ ਕਰਿਆ ਸੀ, ਉਹਦੇ ਨਾਲ ਕਰਾਤਾ ਸੀ, ਉੱਥੇ ਹੀ ਨਾਮ ਆ।
ਠੀਕ ਹੈ।
ਉਹ ਵੀ ਕਿੰਨਾ ਚਿਰ ਮੈਂ ਜਿਉਣਾ ਉਹਦੀ ਕਮਾਈ ਖਾਊਂਗਾ, ਜੇ ਕੁਦਰਤੀ ਮਰਦਾ ਫਿਰ ਗੁਰੂ ਘਰ ਦੇ ਗੁਰੂ ਘਰ ਦਾ ਰਹਿ ਜਾਊਗਾ, ਉਹ ਮੁੰਡੇ ਨੂੰ ਪੈਸੇ ਦੇਣਗੇ, ਹਿੱਸੇਦਾਰ ਨੂੰ ਬਰੋਬਰ ਦੇਣ।
ਅ- ਅੱਛਾ, ਕਹਿਣ ਦਾ ਮਤਲਬ ਹੈ ਜਿਹੜਾ ਤੁਹਾਡੇ ਕੋਲ ਅੱਜ ਇਸ ਟਾਈਮ ਦੇ ਉੱਤੇ ਛੋਟਾ ਹਾਥੀ ਹੈ, ਤੁਸੀਂ ਉਹਦਾ ਮਤਲਬ ਕਿ ਕੋਈ ਡਰਾਈਵਰ ਦਾ ਵਗੈਰਾ?
ਹਿੱਸਾ ਜੀ ਮੁੰਡੇ ਦਾ ਨਾਲ।
ਅੱਛਾ, ਤੇ ਉਹਦੀ ਕਮਾਈ ਤੁਸੀਂ ਕਰ ਰਹੇ ਹੋ। ਕਹਿਣ ਦਾ ਮਤਲਬ ਜਿੰਨਾ ਚਿਰ ਤੁਸੀਂ ਬੈਠੇ ਹੋ ਓਨਾ ਚਿਰ ਤੁਹਾਡਾ, ਉਸ ਤੋਂ ਬਾਅਦ ਉਹ ਜਿਹੜਾ ਛੋਟਾ ਹਾਥੀ ਆ ਉਹ ਵੀ ਗੁਰੂ ਘਰ ਤੋਂ ਦਾਨ ਕੀਤਾ ਹੋਇਆ।
ਹਾਂ ਜੀ, ਸਟਾਮ ਤੇ ਲਿਖਿਆ ਜੀ।
ਅੱਛਾ, ਅ- ਆਪਾਂ ਜੇ ਗੱਲ ਕਰੀਏ ਵੀ ਤੁਸੀਂ ਰੋਟੀ ਪਾਣੀ?
ਆਪ ਦਾ ਕਰਨਾ ਜੀ, ਕਿਤੇ ਢਿੱਲਾ ਮਿੱਛਾ ਜਾਂ ਗੁਰਦੁਆਰੇ ਵੀ ਲਿਆਉਣਾ, ਆਂਢ ਗੁਆਂਢ ਵੀ ਮੰਗਾ ਲੈਣਾ।
ਅੱਛਾ, ਕਹਿਣ ਦਾ ਮਤਲਬ ਜਿੰਨਾ ਚਿਰ ਤੁਹਾਡੇ ਹੱਥ ਪੈਰ ਚੱਲਦਾ ਤੁਸੀਂ ਰੋਟੀ ਪਾਣੀ ਆਪ ਦਾ ਬਣਾ ਕੇ ਖਾਂਦੇ।
ਹਾਂ, ਜੇ ਜੇ ਢਿੱਲਾ ਮਿੱਛਾ ਹੋ ਜਾ ਫਿਰ ਗੁਰਦੁਆਰੇ ਵੀ ਲਈ ਦੇਣੀ, ਆਂਢ ਗੁਆਂਢ ਮੰਗਾ ਲਈ ਦੀ।
ਅੱਛਾ, ਕਹਿਣ ਦਾ ਮਤਲਬ ਹੈ ਵੀ ਜਦੋਂ ਤੁਸੀਂ ਹੁਣ ਤੁਹਾਡੇ ਕੋਲੇ ਤੁਸੀਂ ਇੱਕ ਦਾਨ ਸਾਰਾ ਕੁਝ ਕਰਤਾ, ਉਹਦੇ ਵਿੱਚ ਤੁਸੀਂ ਗੁਰਦੁਆਰਾ ਸਾਹਿਬ ਨੂੰ ਦਾਨ ਕਰਤਾ, ਕਿ ਆਉਣ ਵਾਲੇ ਸਮੇਂ ਦੇ ਵਿੱਚ ਕੱਲ ਨੂੰ ਬੁਢਾਪਾ ਵੀ ਆਉਣਾ, ਠੀਕ ਹੈ, ਜਦੋਂ ਬੁਢਾਪਾ ਸਰੀਰ ਦਾ ਆਉਣਾ, ਬੰਦਾ ਮੰਜੇ 'ਚ ਬਹਿ ਜਾਂਦਾ, ਕਿ ਉਸ ਟਾਈਮ ਤੇ ਤੁਸੀਂ ਕੋਈ ਗੁਰਦੁਆਰਾ ਸਾਹਿਬ ਨੂੰ ਲਿ- ਲਿਖਤ ਕੀਤੀ ਹੈ ਵੀ ਮੈਂ ਰੋਟੀ ਪਾਣੀ ਗੁਰਦੁਆਰਾ ਸਾਹਿਬ ਖਾਊਂਗਾ?
ਹੂੰ। ਹਾਂ ਜੀ। ਨਹੀਂ ਜੀ, ਜਵਾਨ ਨਹੀਂ, ਜਵਾਨ ਹੁੰਦੇ ਜੀ ਕੋਈ ਲਿਖਤ ਨਹੀਂ ਮਿਲੀ।
ਅੱਛਾ, ਬੰਦਿਆਂ ਦੀ ਜ਼ਬਾਨ ਹੁੰਦੀ ਹੈ, ਜ਼ਬਾਨੀ ਗੱਲ ਹੋਈ ਹੈ।
ਹਾਂ।
ਅੱਛਾ, ਕੋਈ ਜ਼ਮੀਨ, ਕੋਈ ਵਾਹਣ?
ਬਾਣ ਹੈ ਨਹੀਂ ਜੀ ਮੇਰੇ ਕੋਲ, ਇੱਕ ਕਿੱਲਾ ਸੀ ਉਹ ਵੇਚਤਾ ਮੈਂ।
ਅੱਛਾ, ਵਾਹਣ। ਅੱਛਾ, ਜੇ ਆਪਾਂ ਗੱਲ ਕਰੀਏ ਪਰਿਵਾਰ ਦੀ, ਮਾਤਾ ਪਿਤਾ?
ਪਿਓ ਮੇਰਾ ਮਰਿਆ, ਮਾਂ ਮੇਰੀ ਹੈਗੀ ਆ, ਭਰਾ ਮੇਰਾ ਮੁਲਾਜ਼ਮ ਆ, ਇੱਕ ਭਤੀਜਾ, ਇੱਕ ਭਤੀਜੀ ਆ ਕੈਨੇਡਾ ਚ ਗਈ ਵੀ ਆ ਸਾਲ ਤੋਂ।
ਅੱਛਾ, ਹੋ ਅ- ਅੱਛਾ, ਜੇ ਆਪਾਂ ਗੱਲ ਕਰੀਏ, ਕਈ ਵਾਰੀ ਆਪਣੇ ਦਿਲ ਦੇ ਵਿੱਚ ਤਮੰਨਾ ਹੁੰਦੀ ਹੈ, ਜਿਵੇਂ ਪਿੰਡ ਦੇ ਲੋਕ ਹੈ, ਮੋਤਬਰ ਸੱਜਣ ਹੁੰਦੇ ਆ, ਉਹਨਾਂ ਨੇ ਤੁਹਾਡੀ ਕੋਈ ਆਰਥਿਕ ਤੌਰ ਤੇ ਮਦਦ ਕੀਤੀ ਹੈ?
ਜੀ ਕੋਈ ਦਸ ਵੀਹ ਹਜ਼ਾਰ ਦੀ ਲੋੜ ਪਜੇ, ਪੰਜਾਹ ਹਜ਼ਾਰ ਤੱਕ ਦੀ ਮੈਨੂੰ ਦੇ ਦਿੰਦੇ ਆ, ਬਸ ਜ਼ਬਾਨ ਤੇ ਲਿਆਉਣਾ ਵਾ ਕਿਤੋਂ ਮਹੀਨੇ ਦੋ ਮਹੀਨਾ ਖਾਤਰ ਫੜ ਕੇ।
ਅੱਛਾ, ਪਿੰਡ ਦੇ ਲੋਕ ਚੰਗੇ ਆ ਜਾਣੀ ਕਿ।
ਹਾਂ, ਮੈਨੂੰ ਦੇ ਦਿੰਦਾ ਸਰਪੰਚ।
ਅੱਛਾ, ਜੇ ਆਪਾਂ ਗੱਲ ਕਰੀਏ ਹੁਣ ਜੇ ਪਿੰਡ ਦੇ ਜ- ਅਹ ਲੋਕਾਂ ਦੇ ਵੱਲੋਂ ਤੁਹਾਨੂੰ ਸਹਿਯੋਗ ਮਿਲ ਰਿਹਾ, ਤੁਹਾਡੀ ਗੱਲ ਵੀ ਸੁਣਦੇ ਆ, ਇੱਕ ਲੋਕਾਂ ਨੂੰ ਚਲੋ ਐ ਹੁੰਦਾ ਇੱਕ ਲਾਚਾਰ ਬੰਦਾ ਬੈਠਾ ਹੈ ਨਾ, ਉਹਦੀ ਸੁਣਨੀ ਦਾ ਵੀ ਬਣਦੀ ਹੈ ਪਿੰਡ ਵਾਲਿਆਂ ਨੂੰ।
ਹਾਂ ਜੀ।
ਤੇ ਜੇ ਆਪਾਂ ਗੱਲ ਕਰੀਏ ਸਰਕਾਰ ਵੱਲੋਂ ਕੋਈ ਮਦਦ?
ਜੀ ਇੱਕ ਮੈਨੂੰ ਟਰਾਈ ਸਾਈਕਲ ਮਿਲਿਆ, ਪੰਦਰਾਂ ਸੌ ਰੁਪਈਆ ਪੈਨਸ਼ਨ ਮਿਲਦੀ ਆ ਜੀ ਦੋ ਹਜ਼ਾਰ ਬਾਰਾਂ ਚ।
ਅੱਛਾ, ਇੱਕ ਤੁਹਾਨੂੰ ਪੰਦਰਾਂ, ਇੱਕ ਟਰਾਈਸਾਈਕਲ ਸਰਕਾਰ ਵੱਲੋਂ ਮਿਲਿਆ ਤੇ ਪੰਦਰਾਂ ਸੌ ਰੁਪਏ ਪੈਨਸ਼ਨ ਮਿਲਦੀ ਹੈ।
ਹਾਂ ਜੀ।
ਚਲੋ ਇਹ ਵੀ ਇੱਕ ਗੁਜ਼ਾਰੇ ਜੋਗੀ ਆਪਾਂ ਕਹਿ ਸਕਦੇ ਹਾਂ, ਜਿਹੜਾ ਪਰਮਾਤਮਾ ਨੇ ਤੁਹਾਡੇ ਨਾਲ ਭਾਣਾ ਵਰਤਾਇਆ ਇਹਨੂੰ ਤਾਂ ਕੋਈ ਟਾਲ ਨਹੀਂ ਸਕਦਾ, ਉਹ ਵੀ ਇੱਕ ਮਦਦ ਹੈ। ਅੱਛਾ, ਜੇ ਆਪਾਂ ਗੱਲ ਕਰੀਏ ਜਿਵੇਂ ਇੱਕ ਆਮ ਇਨਸਾਨ ਵੀ ਹੁੰਦਾ, ਇੱਕ ਆਪਾਂ ਆਮ ਇਨਸਾਨ ਹੈ, ਕਦੇ ਕੋਈ ਇਹੋ ਜਿਹਾ ਸੋਚਿਆ ਹੈ ਜੇ ਕਿਸੇ ਕੁੜੀ ਦੀ ਵਿਆਹ ਸ਼ਾਦੀ ਹੈ, ਤੁਸੀਂ ਉੱਥੇ ਸੋਚਿਆ ਹੋਵੇ ਯਾਰ ਆਪਾਂ ਵੀ ਚੱਲ ਆਪਾਂ ਗੁਰਦੁਆਰੇ ਨੂੰ ਵੀ ਦੇ ਦਿੱਤਾ, ਚੱਲ ਆਪਾਂ ਇਹ ਤਾਂ ਬੱਚੀਆਂ ਨੂੰ ਕੁਛ ਦੇ ਦਈਏ?
ਮੈਂ ਦੇ ਦਿੰਦਾ ਜੀ, ਗਰੀਬ ਗੁਰਬੇ ਨੂੰ ਬਾਹਰ ਅੰਦਰ ਵੀ ਦੇ ਦਿੰਦਾ, ਮੈਂ ਪੈਸੇ ਲਾ ਦਿੰਦਾ ਥੋੜੇ ਕਹਣੇ ਕਿ ਮੈਂ ਮੇਰੀ ਕਾ ਦਾ ਦਸ ਹਜ਼ਾਰ ਦੇਤਾ, ਪੰਜ ਦੇਤਾ, ਐਂ ਮੈਂ ਦੇ ਦਿੰਦਾ।
ਅੱਛਾ, ਜਿਹੋ ਜਿਹਾ ਤਿਲ ਪੁੱਲ ਸਰਦਾ ਹੈ ਉਹੋ ਜਿਹਾ ਦੇ ਦਿੰਦੇ ਹੋ। ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਆਪਾਂ ਗੱਲ ਕਰੀਏ ਬੁਢਾਪੇ ਦੇ ਵਿੱਚ, ਤੁਸੀਂ ਇੱਕ ਪਹਿਲਾਂ ਇਹ ਨਹੀਂ ਸੋਚਿਆ ਵੀ ਚੱਲ ਆਹ ਜਿਹੜੀ ਜ਼ਮੀਨ ਜਾਇਦਾਦ ਆ ਆਪਾਂ ਆਪਣੇ ਕਿਸੇ ਰਿਸ਼ਤੇਦਾਰ ਨੂੰ, ਭਤੀਜੇ ਭਾਈ ਨੂੰ ਦੇ ਦਈਏ?
ਨਹੀਂ ਜੀ, ਮੈਂ ਨਹੀਂ ਸੋਚਿਆ, ਉਹ ਸੌਖੇ ਆ, ਬਣਦੀ ਨਹੀਂ ਮੇਰੀ, ਮੈਂ ਕੀ ਕਰਨੀਆਂ ਜ਼ਮੀਨਾਂ, ਇਕੱਲਾ ਬੰਦਾ ਆ ਰਹੀ ਸੀਗਾ ਤਾਂ ਹੀ ਵੇਚੀ ਆ ਕੇ।
ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੀ ਗੱਲ ਕਰਦੇ ਆ ਵੀ ਜਿਵੇਂ ਆਪਾਂ ਜਾਇਦਾਦ ਆ ਜਿਹੜੀ ਆਪਾਂ ਗੁਰਦੁਆਰਾ ਸਾਹਿਬ ਨੂੰ ਦੇਤੀ, ਕੱਲ ਨੂੰ ਮੰਜੇ 'ਚ ਬੈਠਣਾ, ਸਰਕਾਰਾਂ ਤੋਂ ਕੋਈ ਉਮੀਦ?
ਜੀ ਕੁਛ ਨਹੀਂ ਦਿੱਤਾ ਹਜੇ ਤੱਕ ਤਾਂ। ਗਾਂਹ ਵੇਖੋ, ਮੇਰਾ ਢਾਈ ਲੱਖ ਰੁਪਇਆ ਲੱਤ ਦਾ ਸੀ, ਮਾਰਕ ਮਿੱਟੀ ਵਾਲ ਨੂੰ ਪੁੱਛਿਆ ਸੀ, ਕਹਿੰਦੇ ਢਾਈ ਤਿੰਨ ਲੱਖ।
ਅੱਛਾ ਅੱਛਾ
ਉਹਨਾਂ ਨੇ ਵੀ ਤੇਰੇ ਕਾਗਜ਼ ਪੁਰਾਣੇ ਹੋ ਗਏ, ਕਾਗਜ਼ ਮੇਰੇ ਸਾਰੇ ਬਣੇ ਵੇ ਆ, ਤਿਆਰ ਆ।
ਅੱਛਾ
ਉਹਨਾਂ ਨੇ ਜਵਾਬ ਦੇ ਤਾਂ ਮੁੜ ਕੇ ਮੰਗਿਆ ਹੀ ਨਹੀਂ।
ਅੱਛਾ, ਇਹਦੇ ਵਿੱਚ ਗੱਲ ਕਰੀਏ ਜੇ ਆਪਾਂ ਤੁਸੀਂ ਹੈਂਡੀਕੈਪਟ ਹੋ, ਤੁਹਾਡਾ ਕੋਈ ਸਿਹਤ ਸਰਟੀਫਿਕੇਟ ਵਗੈਰਾ ਨਹੀਂ ਬਣਾ ਜਿਹਤੇ ਤੁਸੀਂ ਮੁਫਤ ਇਲਾਜ ਕਰਾ ਸਕੋ, ਵੀ ਹੈਂਡੀਕੈਪਟਾਂ ਵਾਸਤੇ ਜਿਵੇਂ ਸਹੂਲਤਾਂ ਮਿਲਦੀਆਂ?
ਨਹੀਂ ਜੀ, ਨਹੀਂ ਜੀ, ਮੇਰਾ ਨਹੀਂ ਬਣਿਆ, ਰਾਸ਼ਨ ਕਾਰਡ ਵੀ ਨਹੀਂ ਬਣਿਆ ਮੇਰਾ ਤਾਂ ਕਣਕ ਵਾਲਾ।
ਅੱਛਾ, ਰਾਸ਼ਨ ਜਿਵੇਂ ਇੱਕ ਮੋਦੀ ਦਾ ਆਯੁਸ਼ਮਾਨ ਕਾਰਡ ਬਣਿਆ ਸੀ ਪੰਜ ਲੱਖ ਵਾਲਾ, ਉਹ ਵੀ ਨਹੀਂ ਬਣਿਆ?
ਨਹੀਂ ਜੀ, ਮੇਰਾ ਨਹੀਂ ਬਣਿਆ।
ਅੱਛਾ, ਉਹ ਵੀ ਤੁਹਾਨੂੰ ਬਣਵਾਉਣਾ ਚਾਹੀਦਾ ਸੀ, ਕਿਉਂ ਇੱਕ ਜਿਹੜੀ ਸਰਕਾਰ ਸਹੂਲਤ ਵੱਲੋਂ ਬ-
ਇੱਥੇ ਸਾਡੇ ਜੀ ਬੋਲਦੇ ਹੀ ਨਹੀਂ ਕੋਈ ਆ ਕੇ ਵੀ ਆਹ ਸਹੂਲਤ ਆ ਗਈ, ਉਹ ਆ ਗਈ, ਦੱਸਦੇ ਨਹੀਂ ਇੱਥੇ।
ਅੱਛਾ ਅੱਛਾ, ਵੀ ਜਾਣੀ ਕਿ ਤੁਹਾਨੂੰ ਜਾਣਕਾਰੀ ਨਹੀਂ ਮਿਲਦੀ ਜਿਹੜੀ ਸਹੂਲਤ ਆਉਂਦੀ ਹੈ।
ਹਾਂ।
ਤੇ ਇਹ ਸਨ ਕਾਲਾ ਸਿੰਘ, ਇੱਕ ਲਾਚਾਰ ਵਿਅਕਤੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ।
ਇਹਨਾਂ ਨੂੰ ਦੇਖ ਕੇ ਬਿਲਕੁਲ ਐਂ ਲੱਗਦਾ ਯਾਰ ਬਾਕੀ ਇੱਕ ਕੁਦਰਤ ਦਾ ਭਾਣਾ ਵਰਤਾ ਰਿਹਾ। ਇਹੋ ਜਿਹੇ ਵੀਰਾਂ ਦੀ ਤੇ ਪ੍ਰਮਾਤਮਾ ਦੀ ਮਿਹਰ ਭਰਿਆ ਹੱਥ ਰੱਖਦਾ। ਅਸੀਂ ਵੀ ਪ੍ਰਮਾਤਮਾ ਨੂੰ ਅਰ- ਅਰਦਾਸ ਕਰਦਾ ਕਿ ਇਹੋ ਜਿਹੇ ਵੀਰ ਜਿਉਂਦੇ ਵਸਦੇ ਰਹਿਣ, ਪ੍ਰਮਾਤਮਾ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਅਜਿਹੀ ਜਾਣਕਾਰੀ ਅਸੀਂ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਧੰਨਵਾਦ।